ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ bolda punjab ਤੁਹਾਡਾ ਸਵਾਗਤ ਹੈ। bolda punjab ਦੇ ਵਿੱਚ ਅਸੀਂ ਗੱਲ ਕਰਾਂਗੇ ਦੋ ਦਸੰਬਰ ਵਾਲੇ ਦਿਨ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਿਹੜਾ ਫੈਸਲਾ ਉਹ ਸੁਣਾਇਆ ਗਿਆ ਸੀ, ਤਾਂ ਜਿਨ੍ਹਾਂ ਦੇ ਵਿੱਚੋਂ ਇੱਕ ਸਿੰਘ ਸਾਹਿਬਾਨ gyani sultan singh, ਜਿਨ੍ਹਾਂ ਦਾ ਜਿਹੜਾ ਤਬਾਦਲਾ ਉਹ ਕਰ ਦਿੱਤਾ ਗਿਆ। ਤਾਂ ਆਖਰਕਾਰ ਤਬਾਦਲਾ ਕਿਉਂ ਕੀਤਾ ਗਿਆ, ਕਿੱਥੇ ਜਿਹੜਾ ਹੁਣ ਸੇਵਾ ਨਿਭਾਉਣਗੇ, ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ।
ਰੁਪਾਣਾ ਜੀ, ਕੀ ਜਿਹੜਾ ਵਜ੍ਹਾ ਹੋਈ ਕਿ gyani sultan singh ਦਾ ਜਿਹੜਾ ਦਰਬਾਰ ਸਾਹਿਬ ਤੋਂ ਜਿਹੜਾ ਤਬਾਦਲਾ ਕਰ ਦਿੱਤਾ ਗਿਆ, ਹੁਣ ਉਹ ਕਿੱਥੇ ਸੇਵਾ ਨਿਭਾਉਣਗੇ? ਕੀ ਸਮਝੀਏ ਕਿ ਦੁਬਾਰਾ ਜਿਹੜਾ ਆਪਾਂ ਕਹਿੰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਜੋ ਜੋ ਵਿਚਾਰ ਮਤਭੇਦ ਚੱਲ ਰਹੇ ਸੀ, ਕੀ ਉਸ ਕਰਕੇ ਕੀਤਾ ਗਿਆ ਜਾਂ ਕਾਰਨ ਕੀ ਹੈ?
ਹਾਂ, ਦੇਖੋ ਅਮਰ, ਜਿਹੜਾ ਦੋ ਦਸੰਬਰ ਹੁਕਮਨਾਮਾ ਸਾਹਿਬ ਵੱਲ ਤੁਸੀਂ ਗੱਲ ਕੀਤੀ ਹੈ ਕਿ ਖਾਸ ਕਰਕੇ ਜਿਹੜੀ ਵੱਡੀ ਚਰਚਾ ਸੁਖਬੀਰ ਸਿੰਘ ਬਾਦਲ ਦੀ ਹੁੰਦੀ ਹੈ, ਜਿਹੜੇ ਬਾਕੀ ਲੀਡਰਾਂ ਦੀ ਤਾਂ ਚਰਚਾ ਨਹੀਂ ਹੁੰਦੀ, ਪਰ ਉਹ ਜਿਹੜੀ ਹੁਕਮਨਾਮਾ ਤਾਂ ਬੇਸ਼ੱਕ ਸਾਰਿਆਂ ਦੇ ਲਈ ਸੀਗਾ, ਅਕਾਲੀ ਦਲ ਦੇ ਸਮੁੱਚੇ ਅਕਾਲੀ ਦਲ ਨੂੰ ਕਹਿ ਦਈਏ ਆਪਾਂ, ਪਰ ਜਿਹੜੀ ਵੱਡੀ ਚਰਚਾ, ਖੁੰਡ ਚਰਚਾ ਜਿਹੜੀ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਦੀ ਹੁੰਦੀ ਹੈ।
ਹੂੰ ਹੂੰ
ਤਾਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੁਕਮਨਾਮਾ ਜਦੋਂ ਸੁਣਾਇਆ ਗਿਆ ਤਾਂ ਉਹਦੇ 'ਚ ਮੋਹਰੀ ਜਿਹੜੀ ਭੂਮਿਕਾ ਜੋ ਅਕਾਲੀ ਦਲ ਮੰਨ ਰਿਹਾ, ਉਹ ਇਹ ਮੰਨਦਾ ਕਿ ਮੋਹਰੀ ਭੂਮਿਕਾ ਗਿਆਨੀ ਹਰਪ੍ਰੀਤ ਸਿੰਘ ਨੇ ਨਿਭਾਈ।
ਹੂੰ ਹੂੰ
ਉਸ ਤੋਂ ਬਾਅਦ ਦੂਜੇ ਨੰਬਰ ਤੇ ਗਿਆਨੀ ਰਘਵੀਰ ਸਿੰਘ ਤੇ ਤੀਜੇ ਨੰਬਰ ਤੇ gyani sultan singh, ਇਹ ਤਿੰਨੋਂ ਸਿੰਘ ਸਾਹਿਬ ਸੀ, ਜਿਹਦੇ ਵਿੱਚ ਗਿਆਨੀ ਰਘਵੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਸੀ ਤੇ ਗਿਆਨੀ ਹਰਪ੍ਰੀਤ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਤੇ ਜਿਹੜੇ gyani sultan singh ਸੀ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਸੀਗੇ।
ਸੁਲਤਾਨ ਸਿੰਘ। ਹੂੰ ਚਲਿਏ ਸਿੰਘ।
ਹੁਕਮਨਾਮੇ ਤੋਂ ਬਾਅਦ ਹੌਲੀ-ਹੌਲੀ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤਾਂ ਉਸ ਸਮੇਂ ਤਬਾਦਲੇ ਹੁੰਦੇ ਗਏ ਤੇ ਅਹੁਦੇ ਤੋਂ ਸੇਵਾ ਮੁਕਤ ਕਰਦੇ ਗਏ।
ਹੂੰ
ਸਭ ਤੋਂ ਪਹਿਲਾਂ ਸੇਵਾ ਮੁਕਤੀ ਹੋਈ ਗਿਆਨੀ ਹਰਪ੍ਰੀਤ ਸਿੰਘ ਦੀ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਤੇ ਨਾਲ gyani sultan singh।
ਹੂੰ ਹਰਪ੍ਰੀਤ ਸਿੰਘ ਬਿਲਕੁਲ। ਸੁਲਤਾਨ।
ਹੁਣ ਇਸ ਸਮੇਂ gyani sultan singh ਤੇ ਗਿਆਨੀ ਰਘਬੀਰ ਸਿੰਘ, ਗਿਆਨੀ ਰਘਬੀਰ ਸਿੰਘ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤੇ gyani sultan singh ਉੱਥੇ ਗ੍ਰੰਥੀ ਵਜੋਂ ਵਜੋਂ ਸੇਵਾ ਨਿਭਾ ਰਹੇ ਸੀ।
ਹੂੰ ਹੂੰ ਜੀ ਸੇਵਾ ਨਿਭਾ ਰਹੇ ਨੇ।
ਉਸੇ ਸਮੇਂ ਤੋਂ ਲੰਬਾ ਸਮਾਂ ਸੇਵਾ ਨਿਭਾਉਂਦੇ ਰਹੇ। ਪਰ ਇੱਕ ਗੱਲ ਜਿਹੜੀ ਆਮ ਲੋਕ ਮੰਨਦੇ ਨੇ ਕਿ ਜਿਹੜੇ ਪੋਲੀਟੀਕਲੀ ਲੋਕ ਹੁੰਦੇ ਆ, ਜਿਹੜੇ ਜਿਹਨੂੰ ਆਪਾਂ ਘਾਗ ਸਿਆਸਤਦਾਨ ਕਹਿ ਦਿੰਦੇ ਆ, ਉਹ ਜਿੰਨਾ ਮਰਜ਼ੀ ਸਮਾਂ ਬੀਤ ਜੇ ਪਰ ਜਿਹੜੀ ਉਹਨਾਂ ਦੀ ਇੱਕ ਕਹਿੰਦੇ ਵੀ ਆਪਾਂ ਲੋਕਾਂ ਦੇ ਅੰਦਰ ਜਿਹੜੀ ਖੁੰਦਕ ਹੁੰਦੀ ਹੈ ਰਾਜਨੀਤਿਕ, ਉਹ ਕਦੇ ਨਹੀਂ ਭੁੱਲਦੇ।
ਹੂੰ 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 ਉਹ ਰਹਿੰਦੇ ਨੇ।
ਤੇ ਇਸੇ ਤਰ੍ਹਾਂ ਜਿਹੜਾ ਐਸ ਜੀ ਪੀ ਸੀ ਦੇ ਕੁਝ ਲੀਡਰ ਜਿਹੜੇ ਖਾਸ ਕਰਕੇ ਅਕਾਲੀ ਦਲ ਨਾਲ ਸੰਬੰਧ ਰੱਖਦੇ ਆ ਤੇ ਸੁਖਬੀਰ ਸਿੰਘ ਬਾਦਲ ਦੇ ਬਹੁਤ ਨੇੜਿਆਂ ਚੋਂ ਨੇੜਲਿਆਂ ਚੋਂ ਆ, ਤੇ ਉਹਨਾਂ ਨੂੰ ਉਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੀ ਹੁਕਮਨਾਮੇ ਵਾਲੀ ਟੀਸ ਹੈ ਉਹ ਕਦੇ ਨਾ ਕਦੇ ਹਰ ਰੋਜ਼ ਉਹ ਪੈਂਦੀ ਨਜ਼ਰ ਆ ਰਹੀ ਸੀ, ਰੜਕਦੀ ਰਹੀ ਉਹ।
ਹੂੰ ਹੂੰ ਉਹ ਕਿਤੇ ਉਹ ਜਾਣੀ ਕਿ ਰੜਕਦੀ ਰਹਿੰਦੀ ਆ।
ਤਾਂ ਉਹ ਸਮਾਂ ਭਾਲਦੇ ਸੀ ਵੀ ਕੋਈ ਸਮਾਂ ਆਵੇ। ਦੇਖੋ ਹੁਣ ਆਪਾਂ ਕਈ ਦਰਸ਼ਕ ਇਹ ਸੋਚਣਗੇ ਕਿ ਜਿਹੜੇ ਸਤਵੰਤ ਕੌਰ ਜੀ ਕਿਉਂ ਨਹੀਂ ਬੀਬੀ, ਵੀ ਉਹ ਤਾਂ ਵਿਰੋਧੀ ਧਿਰ ਚਲੇ ਗਏ ਆ, ਠੀਕ ਹੈ।
ਹੂੰ
ਇਹ ਕਿਉਂਕਿ ਉਹ ਐਸਜੀਪੀਸੀ ਦੇ ਜਿਹੜੇ ਡਾਇਰੈਕਟਰ ਨੇ ਇਹਦੇ ਸਿੱਖਿਆ ਦੇ, ਠੀਕ ਹੈ, ਤਾਂ ਵੀ ਉਹਨਾਂ ਦੇ ਉੱਪਰ ਇਹ ਕਿਉਂ ਨਹੀਂ ਹੋ ਰਹੀ?
ਸਕੂਲਾਂ ਦਾ
ਕੋਈ ਗੱਲ ਨਹੀਂ, ਸਮਾਂ ਉਹਦੇ ਲਈ ਵੀ ਵੇਟ ਕੀਤੀ ਜਾ ਰਹੀ ਹੈ। ਇਹੋ ਜਿਹੀ ਗੱਲ ਨਹੀਂ ਕਿ ਬੀਬੀ ਸਤਵੰਤ ਕੌਰ ਦੀ ਨਹੀਂ, ਪਰ ਬੀਬੀ ਸਤਵੰਤ ਕੌਰ ਤੇ ਗਾਜ ਇੰਨੀ ਜਲਦੀ ਨਹੀਂ ਗਿਰ ਸਕਦੀ। ਕਿਉਂ? ਕਿਉਂ ਕਿਉਂਕਿ ਇਹੋ ਜਿਹੇ ਪਰਿਵਾਰ ਚੋਂ ਆਉਂਦੇ ਨੇ ਵੀ ਜੇ ਬੀਬੀ ਸਤਵੰਤ ਕੌਰ ਤੇ ਹਲਕੇ ਪੈਰੀ ਤੁਸੀਂ ਉਹਦੇ ਉੱਪਰ ਗਾਜ ਗੇਰੋ ਡੇਗੋਗੇ ਤਾਂ ਤੁਹਾਨੂੰ ਉਹ ਭੁਗਤਣਾ ਪਏਗਾ ਤੇ ਤੁਹਾਨੂੰ ਖਾਸ ਕਰਕੇ ਸਮੁੱਚੀ ਸਿੱਖ ਕੌਮ ਦੀ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪਏਗਾ।
ਤਾਂ ਰੋਸ ਉਹ ਸਾਹਮਣਾ ਕਰਨਾ ਪਿਆ,
ਇਸ ਕਰਕੇ ਐਸਜੀਪੀਸੀ ਵੇਟ ਕਰ ਰਹੀ ਹੈ ਕਿ ਬੀਬੀ ਸਤਵੰਤ ਕੌਰ ਕੋਈ ਵੱਡੀ ਗਲਤੀ ਕਰਨ, ਗਾਜ ਗਿਰੇਗੀ ਉਹਨਾਂ ਤੇ ਵੀ, ਪਰ ਉਹ ਵੱਡੀ ਗਲਤੀ ਦੀ ਵੇਟ 'ਚ ਆ।
ਤਾਂ ਉਹ ਫਿਰ ਬੜੀ ਹਾਂ
ਇਸੇ ਤਰ੍ਹਾਂ ਗਿਆਨੀ ਰਘਵੀਰ ਸਿੰਘ ਤੇ ਵੀ, ਗਿਆਨੀ ਰਘਵੀਰ ਸਿੰਘ ਬੇਸ਼ੱਕ ਅੱਜ ਨਾਲ ਹੈ, ਪਰ ਗਿਆਨੀ ਰਘਵੀਰ ਸਿੰਘ ਨੂੰ ਵੀ ਬਖਸ਼ਿਆ ਨਹੀਂ ਜਾਣਾ, ਜੋ ਜੋ ਚਰਚਾ ਜੋ ਮਹਾਰੇ ਚ ਦੱਸ ਰਹੇ ਆ।
ਹੂੰ
ਹੁਣ ਆਪਾਂ gyani sultan singh ਤੇ ਆਉਂਦੇ ਆ। ਕੱਲ gyani sultan singh ਇੱਕ ਸਮਾਗਮ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨਾਲ ਮਿਲੇ।
ਹੂੰ
ਦੇਖੋ, ਇਹ ਇੱਕ ਨਾ ਸਾਡਾ ਸਮਾਜਿਕ ਤਾਣਾ ਬਾਣਾ, ਜਿੰਨੀ ਮਰਜ਼ੀ ਆਪਾਂ ਦੂਰ ਹੋਈਏ, ਕੋਈ ਪਾਰਟੀ ਅਲੱਗ ਹੋਵੇ, ਪਰ ਜਦੋਂ ਆਪਾਂ ਇੱਕ ਕਿਸੇ ਸਮਾਗਮ ਤੇ ਜਾਂ ਕਿਸੇ ਵਿਆਹ ਪ੍ਰੋਗਰਾਮ ਜਾਂ ਕੋਈ ਵੀ ਹੋਵੇ, ਚਾਹੇ ਧਾਰਮਿਕ ਸਮਾਗਮ ਹੋਵੇ, ਤਾਂ ਜਦੋਂ ਉੱਥੇ ਇਕੱਠੇ ਹੁੰਦੇ ਆ ਤਾਂ ਉਹ ਜਿਹੜਾ ਮਿਲਵਰਤਨ ਹੈ ਉਹ ਇੱਕ ਸਮਾਜਿਕ ਉਹਦੇ ਚ ਆ ਜਾਂਦਾ ਤਾਣਾ ਬਾਣਾ ਸਾਡਾ।
ਹੂੰ ਉਹ
ਹੁਣ ਕੱਲ ਦੋਨੋਂ ਸਾਬਕਾ ਸਿੰਘ ਸਾਹਿਬ ਇਕੱਠੇ ਹੋਏ ਤੇ ਪਰ ਉਹਨਾਂ ਨੇ ਜੱਫੀ ਪਾ ਲਈ ਦੋਨਾਂ ਨੇ, ਠੀਕ ਹੈ, ਪੁਰਾਣੇ ਮਿੱਤਰ ਰਹੇ ਨੇ, ਪੁਰਾਣੇ ਕੁਲੀਕ ਰਹੇ ਨੇ ਤੇ ਉਹ ਜੱਫੀ ਪਾਉਣੀ ਬਣਦੀ ਸੀ।
ਹੂੰ ਹੂੰ
ਪਰ ਉਸ ਟਾਈਮ ਫਿਰ ਇੱਕ ਹੋਰ ਆਈ ਹੈ ਕਿ ਉਹ ਜਦੋਂ ਬੈਠੇ ਸੀ, ਕਹਿੰਦੇ ਉਹ ਬੈਠੇ ਤਾਂ ਇੱਕ ਦੂਜੇ ਨਾਲ ਸਿਰ ਜੋੜ ਕੇ ਗੱਲਾਂ ਕਰ ਰਹੇ ਸੀ, ਤਾਂ ਕਿਸੇ ਗੱਲ ਚੋਂ ਹੱਸ ਪਏ ਹੋਣੇ, ਤਾਂ ਉਹ ਫਿਰ ਉਹਨੂੰ ਹਾਸਾ ਮਹਿੰਗਾ ਪੈ ਗਿਆ ਤੇ ਉਹ ਜੱਫੀ ਮਹਿੰਗੀ ਪੈ ਗਈ।
ਹਾਂ, ਫਿਰ ਜੱਫੀ ਦਾ ਫਿਰ ਭੁਗਤ
ਬਿਲਕੁਲ। ਉਹ ਫਿਰ ਰਾਤੋਂ ਰਾਤ ਉਹਨਾਂ ਦਾ ਜਿਹੜਾ ਤਬਾਦਲਾ, ਜਿਵੇਂ ਹੁਣ ਪੰਜਾਬ ਸਰਕਾਰ ਕਹਿ ਰਹੀ ਹੈ ਨਾ ਜੇ ਕੋਈ ਗਲਤੀ ਕਰੇ ਅਫਸਰ ਤਾਂ ਉਹਦੀ ਬਦਲੀ ਘੱਟੋ ਘੱਟ ਜੇ ਜ਼ਿਆਦਾ ਨਹੀਂ ਦੋ ਸੌ ਕਿਲੋਮੀਟਰ ਤੋਂ ਪਹਿਲਾਂ ਤਾਂ ਕਰਨੀ ਨਹੀਂ, ਠੀਕ ਹੈ, ਵੀ ਉਹਨੂੰ ਘੱਟ ਤੋਂ ਘੱਟ ਵੀ ਜੇ ਬਹੁਤ ਜ਼ਿਆਦਾ ਕੋਈ ਤੰਗ ਵੀ ਹੈ, ਪਰੇਸ਼ਾਨ ਵੀ ਹੈ, ਵੀ ਉਹ ਕਹਿੰਦਾ ਵੀ ਮੇਰੇ ਘਰ ਕੋਈ ਦੇਖਣ ਵਾਲਾ ਨਹੀਂ, ਉਹ ਕਹਿੰਦਾ ਵੀ ਮੈਂ ਸ਼ਾਮ ਨੂੰ ਘਰ ਜਾਣਾ ਹੀ ਆ, ਬੱਚੇ ਛੋਟੇ ਆ, ਉਹ ਕਹਿੰਦਾ ਉਹਦਾ ਤਬਾਦਲਾ ਵੀ ਡੇਢ ਸੌ ਕਿਲੋਮੀਟਰ ਤੇ ਕਰਨਾ ਹੀ ਕਰਨਾ।
ਉਹ ਕਰ ਨਾ ਤਾਂ ਉਹ ਤਾਂ ਠੀਕ ਹੈ, ਹਾਂ
ਤਾਂ ਇਸੇ ਕਰਕੇ gyani sultan singh ਨੂੰ ਸ੍ਰੀ ਦਰਬਾਰ ਸਾਹਿਬ ਤੋਂ ਸ੍ਰੀ ਮੁਕਤਸਰ ਸਾਹਿਬ ਜਿਹੜਾ ਉਹਦਾ ਤਬਾਦਲਾ ਕਰ ਦਿੱਤਾ ਗਿਆ।
ਕਰਦਾ
ਤਾਂ ਉਹਦੇ ਤੇ ਕਾਫੀ ਲੋਕ ਚਰਚਾ ਵੀ ਕਰ ਰਹੇ ਨੇ, ਕਾਫੀ ਉਹਦਾ ਵਿਰੋਧ ਵੀ ਕਰ ਰਹੇ ਆ। ਸੋ ਆਪਾਂ ਇੱਕ ਵਾਰ ਜਿਹੜੇ ਅੱਜ ਐਸਜੀਪੀਸੀ ਮੈਂਬਰ ਹੈ, ਵਿਰੋਧੀ ਧਿਰ ਦੇ ਮੈਂਬਰ ਨੇ ਉਹ ਜਸਵੰਤ ਸਿੰਘ, ਉਹਨਾਂ ਨੇ ਵੀ ਇਸ ਤੇ ਜਿਹੜੀ ਵਿਰੋਧ ਕੀਤਾ, ਉਹਨਾਂ ਨੇ ਕੀ ਕਿਹਾ, ਮੀਡੀਆ ਨਾਲ ਗੱਲਬਾਤ ਕੀਤੀ, ਆਪਾਂ ਇੱਕ ਵਾਰ ਉੱਤੇ ਨਜ਼ਰ ਮਾਰਦੇ ਹਾਂ।
ਸਿੰਘ ਸਾਹਿਬ gyani sultan singh ਦੀ ਬਦਲੀ ਦੀ ਗੱਲ ਕੀਤੀ ਹੈ, ਉਹ ਕਿਤੇ ਮੇਰੇ ਖਿਆਲ ਦੇ ਵਿੱਚ ਇੱਕ ਤਾਂ ਜਿਹੜੇ ਫਜ਼ੀਲ ਤੋਂ ਹੁਕਮਨਾਮਾ ਸੁਣਾਇਆ ਸੀ ਉਦੋਂ ਵੀ ਵਿੱਚ ਸ਼ਾਮਲ ਸਨ, ਤੇ ਕੱਲ ਪਰਸੋਂ ਕੋਈ ਦੱਸਦੇ ਕਿਤੇ ਉਹਨਾਂ ਨੇ ਉਹ ਉਹਨਾਂ ਨੂੰ ਜੱਫੀ ਪਾ ਲਈ ਆਪਣੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ। ਸੋ ਮੈਂ ਸਮਝਦਾ ਇਹੋ ਜਿਹੀ ਰਾਜਨੀਤੀ ਜਿਹੜੀ ਆ ਉਹ ਬਾਦਲ ਪਰਿਵਾਰ ਨੂੰ ਨਹੀਂ ਕਰਨੀ ਚਾਹੀਦੀ।
ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਹੈ, ਧਾਮੀ ਸਾਹਿਬ ਸਿਆਣੇ ਆ, ਉਹਨਾਂ ਨੂੰ ਇਹੋ ਜਿਹੀ ਜਿਹੜੀ ਰਾਜਨੀਤੀ ਉਹ ਨਹੀਂ ਕਰਨੀ ਚਾਹੀਦੀ। ਸਿੰਘ ਸਾਹਿਬ ਜਿਹੜੇ ਆ ਸਾਰੇ ਸਨਮਾਨਯੋਗ ਨੇ ਔਰ ਸਾਡੇ ਨੇ, ਔਰ ਇਹ ਨਹੀਂ ਗਾ ਵੀ ਜੇ ਹੁਕਮਨਾਮਾ ਉਹਨਾਂ ਦੇ ਅਨੁਸਾਰ ਨਹੀਂ ਇੱਥੋਂ ਆਇਆ ਤੇ ਹੁਣ ਗਿਆਨੀ ਹਰਪ੍ਰੀਤ ਸਿੰਘ ਕੱਢਤਾ, ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਉੱਥੇ ਆਪਣੇ ਹੈੱਡ ਗ੍ਰੰਥੀ ਜਿਹੜਾ ਹਿਲਾਤਾ, ਔਰ ਉਹਨਾਂ ਨੂੰ ਵੀ ਕਈ ਵਾਰ ਕੱਢਣ ਦੀ ਤਿਆਰੀ ਕਰਦੇ ਰਹਿੰਦੇ ਆ। ਸੋ ਇਹ ਜਿਹੜੀਆਂ ਬਦਲੀਆਂ, ਇਹ ਸਾਰਾ ਕੁਝ ਜਿਹੜਾ ਮੈਂ ਸਮਝਦਾ ਸਾਰੀ ਸਿਆਸੀ ਗੱਲ ਨਹੀਂ ਹੋਣੀ ਚਾਹੀਦੀ।
ਇੱਕ ਪਾਸੇ ਐਸਜੀਪੀਸੀ ਅਕਾਲ ਤਖਤ ਤੇ ਐਸਜੀਪੀਸੀ ਨੂੰ ਆਜ਼ਾਦ ਕਰਨ ਦੀ ਦਾਅਵਾ ਕਰਦੀ ਹੈ, ਦੂਜੇ ਪਾਸੇ ਜਿਹੜੇ ਗ੍ਰੰਥੀ ਹੈ ਜਾਂ ਮੁਲਾਜ਼ਮ ਉਹਨਾਂ ਨੂੰ।
ਇਹੋ ਜਿਹੀਆਂ ਗੱਲਾਂ ਕਰਨ ਦੇ ਨਾਲ ਜਿਹੜੀਆਂ ਖਾਲਸਾ ਪੰਥ ਗੱਲਾਂ ਕਰਦਾ ਵੀ ਇੱਕ ਪਰਿਵਾਰ ਦੇ ਕਬਜ਼ੇ ਜਾਂ ਸ਼੍ਰੋਮਣੀ ਕਮੇਟੀ, ਉਹ ਆਪ ਹੀ ਸਾਬਤ ਕਰ ਦਿੰਦੇ ਆ। ਔਰ ਖਾਲਸਾ ਪੰਥ ਜਿਹੜਾ ਉਹਨੂੰ ਮੁਕਤ ਕਰਾਉਣਾ ਚਾਹੁੰਦਾ ਇੱਕ ਪਰਿਵਾਰ ਤੋਂ, ਖਾਲਸਾ ਪੰਥ ਨੂੰ ਹੀ ਪ੍ਰਬੰਧ ਸਾਰਾ ਜਿਹੜਾ ਹੈ ਸ਼੍ਰੋਮਣੀ ਕਮੇਟੀ ਦਾ ਜਿਹੜਾ ਹੈ ਇਹ ਖਾਲਸਾ ਪੰਥ ਦੇ ਹੱਥ 'ਚ ਹੀ ਆਉਣਾ ਚਾਹੀਦਾ, ਤਾਂ ਕਿ ਨਿਰਪੱਖ ਇੱਥੇ ਜਥੇਦਾਰ ਸਾਹਿਬਾਨ ਲੱਗਣ, ਉਹਨਾਂ ਦਾ ਵਿਧੀ ਵਿਧਾਨ ਬਣੇ ਔਰ ਉਹਨਾਂ ਦਾ ਜਿਹੜਾ ਕਾਰਜਕਾਲ ਪੂਰਾ ਹੋਣ ਤੋਂ ਬਾਅਦ ਉਹਨਾਂ ਦਾ ਸਨਮਾਨ ਕਰਕੇ ਉਹਨਾਂ ਨੂੰ ਜਿਹੜਾ ਹੈ ਉਹ ਉੱਥੋਂ ਜਿਹੜਾ ਹੈ ਉਹ ਨਿਯੁਕਤੀ ਤੋਂ ਬਾਅਦ ਉਹ ਸਨਮਾਨ ਨਾਲ ਉਹਨਾਂ ਨੂੰ ਵਿਦਾ ਕੀਤੀ।
ਸੋ ਬਿਲਕੁਲ ਆਪਾਂ ਸੁਣਿਆ ਕਿ ਗਿਆਨੀ ਜਸਵੰਤ ਸਿੰਘ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਗਲਤ ਹੈ, ਤਾਂ ਉਹਨਾਂ ਨੇ ਉਹਦਾ ਖਾਸ ਕਰਕੇ ਵਿਰੋਧ ਕੀਤਾ ਵੀ ਇਹ ਜਿਹੜੀ ਜੇ ਮਿਲ ਪਏ ਫਿਰ ਕੀ ਹੋ ਗਿਆ, ਤੇ ਇਦਾਂ ਦਾ ਹੋਣਾ ਨਹੀਂ ਚਾਹੀਦਾ।
ਹੂੰ
ਠੀਕ ਹੈ, ਸੋ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜ ਚੁੱਕੇ ਨੇ ਸਰਬਜੀਤ ਸਿੰਘ ਸੋਹਲ, ਜੋ ਅਕਸਰ ਜਿਹੜੇ ਧਾਰਮਿਕ ਮਾਮਲੇ ਆ ਉਹਨਾਂ ਮਾਮਲਿਆਂ ਦੇ ਉੱਪਰ ਟੀਕਾ ਟਿੱਪਣੀ ਕਰਦੇ, ਆਪਾਂ ਨੂੰ ਗੱਲਬਾਤ ਕਰਦੇ ਹਾਂ। ਸੋਹਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ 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 ਧੰਨਵਾਦ ਜੀ ਸਰ ਗੁਰਮੁਖ ਸਿੰਘ ਜੀ ਤੁਹਾਡਾ ਜੀ।
ਸੋਹਲ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕੱਲ ਜਿਹੜਾ ਗਿਆਨੀ ਸੁਲਤਾਨ ਸਿੰਘ ਸਾਬਕਾ ਸਿੰਘ ਸਾਹਿਬ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹਨਾਂ ਦਾ ਇੱਕ ਤਬਾਦਲਾ ਕੀਤਾ ਬਤੌਰ ਗ੍ਰੰਥੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਰਿਮੰਦਰ ਸਾਹਿਬ ਤੋਂ ਮੁਕਤਸਰ ਸਾਹਿਬ ਤੱਕ, ਕਿਵੇਂ ਦੇਖਦੇ ਹੋ ਉਹਨੂੰ?
ਹਾਂ, ਇਹ ਵੈਸੇ ਗੁਰਮੁਖ ਸਿੰਘ ਜੀ ਬੜੀ ਮੰਦਭਾਗੀ ਘਟਨਾ ਹੈਗੀ ਆ।
ਹੂੰ
ਕਿ ਇੱਕ ਤਾਂ ਸਾਹਿਬ ਜਿਹੜੇ ਸੁਲਤਾਨ ਸਿੰਘ ਨੇ ਬਹੁਤ ਸ਼ਰੀਫ, ਬਹੁਤ ਸਿਆਣੇ ਆਦਮੀ ਨੇ, ਬਹੁਤ ਬਹੁਤ ਨਿਮਰਤਾ ਵਾਲੇ ਨੇ,
ਹੂੰ
ਹੂੰ
ਬੜੇ ਸਹਿਜ ਅਵਸਥਾ ਵਾਲੇ। ਤੁਸੀਂ ਆਮ ਕਿਤੇ ਮਿਲੋ ਤਾਂ ਕਿਸੇ ਨਾਲ ਉੱਚਾ ਬੋਲਦੇ ਨੀ ਗੇ।
ਬਿਲਕੁਲ।
ਜੀ ਜੀ ਜੀ
ਫਿਰ ਉਹ ਬਹੁਤ ਗੁਣੀ ਗਿਆਨੀ ਨੇ। ਜਦੋਂ ਤੁਸੀਂ ਦੇਖੋ ਹਰਿਮੰਦਰ ਸਾਹਿਬ, ਜਦੋਂ ਉਹਨਾਂ ਦੀ ਵਾਰੀ ਜਦੋਂ ਹੁਕਮਨਾਮਾ ਹੁੰਦਾ ਜਾਂ ਰਹਿਰਾਸ ਦਾ ਪਾਠ ਕਰਦੇ ਆ, ਉਹਨਾਂ ਦੇ ਉਚਾਰਨ ਇੰਨੇ ਸ਼ੁੱਧ ਉਚਾਰਨ ਨੇ, ਕਮਾਲ ਹੈ।
ਹੂੰ
ਜੀ ਜੀ ਜੀ
ਬਹੁਤ ਬਹੁਤ ਚੰਗੇ ਉਹਨਾਂ ਦੀਆਂ ਜਿਹੜੀਆਂ ਹੈਗੀ ਆ ਸੰਸਕਾਰ ਨੇ।
ਹੂੰ
ਵੇਖੋ ਜਥੇਦਾਰ ਨੇ ਹੁਣ ਉਹਨਾਂ ਨੂੰ ਜਿਹੜਾ ਨਿਬੇੜਨਾ ਕਰਨਾ, ਜਿਹਨਾਂ ਤੇ ਜਿਹੜੀ ਜਿਹੜੀ ਘਟਨਾ ਕੀਤੀ ਹੈ, ਇਹ ਸਾਰੀ ਹਰਜਿੰਦਰ ਸਿੰਘ ਧਾਮੀ ਦੀ ਇਹ ਉਹਦੀ ਉਹਦੇ ਰਾਹੀਂ ਸਾਰਾ ਕੁਝ ਬਣ ਰਿਹਾ।
ਹੂੰ
ਜਦੋਂ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬਹੁਤ ਵੱਡਾ ਅੱਛਾ ਸੱਚਾ ਅਹੁਦਾ ਵਾ, ਉੱਥੇ ਜਦੋਂ ਜਦੋਂ ਤੁਸੀਂ ਕਿਸੇ ਜਥੇਬੰਦੀ ਦੇ ਮੁਖੀ ਬਣਦੇ ਆ, ਉੱਥੋਂ ਦੀਆਂ ਪਰੰਪਰਾਵਾਂ ਨੂੰ, ਮਰਿਆਦਾ ਨੂੰ, ਕਿਉਂਕਿ ਇਹ ਸਾਡਾ ਧਾਰਮਿਕ ਸਾਡੀ ਸੰਸਥਾ ਜੀ
ਹੂੰ
ਬਿਲਕੁਲ। ਸੋਹਲ ਸਾਹਿਬ, ਸੋਹਲ ਸਾਹਿਬ ਮੇਰਾ ਇੱਕ ਸਵਾਲ ਹੈ, ਮੈਂ ਤੁਹਾਨੂੰ ਰੋਕ ਰਿਹਾ, ਸੋਰੀ।
ਜਿੱਥੇ।
ਇੱਕ ਮੇਰਾ ਸਵਾਲ ਹੈ ਕਿ ਦੋ ਦੋ ਜਿਹੜੇ ਵੱਡੇ ਸਟੈਪ ਹੈ, ਇੱਕ ਤਾਂ ਇਹ ਕਿ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਸੁਖਬੀਰ ਬਾਦਲ ਦੇ ਖਿਲਾਫ, ਦੂਜਾ ਕੱਲ ਉਹਨਾਂ ਦਾ ਗਿਆਨੀ ਹਰਪ੍ਰੀਤ ਸਿੰਘ ਨਾਲ ਜੱਫੀ ਪਾ ਕੇ ਮਿਲਣਾ ਤੇ ਉਹਨਾਂ ਨਾਲ ਸਿਰ ਜੋੜ ਕੇ ਗੱਲ ਕਰਨੀ, ਕੀ ਲੱਗਦਾ ਕਿ ਦੋਨੋਂ ਚੀਜ਼ਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜਾਂ ਐਸਜੀਪੀਸੀ ਨੂੰ ਰਾਸ ਨਹੀਂ ਆਈਆਂ, ਜਾਂ ਕੱਲ ਜਿਹੜਾ ਤਾਜ਼ਾ ਘਟਨਾਕ੍ਰਮ ਹੋਇਆ ਕਿ ਉਹਦੇ ਕਰਕੇ?
ਹਾਂਜੀ, ਹਾਂ, ਤੁਸੀਂ ਵੇਖੋ ਗੁਰਮੁਖ ਸਿੰਘ ਜੀ, ਵੇਖੋ ਗਿਆਨੀ ਹਰਪ੍ਰੀਤ ਸਿੰਘ ਆਪਣੇ ਦਮਦਮਾ ਸਾਹਿਬ ਦੇ ਤਖਤ ਦੇ ਜਥੇਦਾਰ ਰਹੇ ਨੇ, ਐਕਟਿੰਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਰਹੇ ਨੇ, ਤੇ ਉਹਨਾਂ ਦਾ ਪ੍ਰਭਾਵ ਕਿੰਨਾ, ਜਦੋਂ ਇੱਥੇ ਸਾਰਿਆਂ ਨਾਲ ਵਿਚਰਦੇ ਨੇ, ਸਾਰਿਆਂ ਨਾਲ
ਹੂੰ
ਹੂੰ
ਪ੍ਰੇਮ ਪਿਆਰ ਮਿਲਦੇ ਕਰਦੇ ਆ, ਤੇ ਜੋ ਕਿ ਸੰਸਥਾ ਨੇ ਭੂਰੀ ਵਾਲਿਆਂ ਨੇ ਉੱਥੇ ਇੱਕ ਸਮਾਗਮ ਰੱਖਿਆ, ਉਹਦੇ 'ਚ ਆਏ ਨੇ।
ਹੂੰ ਹੂੰ
ਹੂੰ
ਤੇ ਤਾਂ ਸਿੰਘ ਉਹ ਜਦੋਂ ਜਥੇਦਾਰ ਇਕੱਠੇ ਜਥੇਦਾਰ ਨੇ, ਉਹ ਦਮਦਮਾ ਸਾਹਿਬ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਤੇ ਆਪਸ 'ਚ ਉੱਥੇ ਜਿਹੜੀਆਂ ਬੰਦੇ ਬਾਕੀ ਉਹ ਵੀ ਸਾਰੇ ਇੱਕ ਦੂਸਰੇ ਨੂੰ ਮਿਲ ਹੀ ਰਹੇ ਨੇ।
ਹੂੰ ਜੀ।
ਜੇ ਤੁਸੀਂ ਦੇਖੋ ਅਨੰਦਪੁਰ ਸਾਹਿਬ ਜਿੱਦਣ ਜਥੇਦਾਰ ਜਿਹੜੇ ਪਟਨਾ ਸਾਹਿਬ ਤੋਂ ਆਏ ਤੇ ਜਿਹੜੇ ਜਥੇਦਾਰ ਹਜ਼ੂਰ ਸਾਹਿਬ, ਉਹਨਾਂ ਨੇ ਜੱਫੀਆਂ ਪਾ ਕੇ ਨਹੀਂ ਸੀ ਗੜਗੱਜ ਸਾਹਿਬ ਮਿਲਦੇ, ਜਿਹਨਾਂ ਨੂੰ ਇੱਕ ਦੂਜੇ ਨੇ ਛੇਕਿਆ ਸੀ, ਪੰਥ ਚੋਂ ਕੱਢਿਆ ਸੀ, ਤਨਖਾਹੀ ਕਰ ਦਿੱਤਾ ਸੀ।
ਹੂੰ ਹੂੰ ਜੀ ਜੀ।
ਤੇ ਜੇ ਉੱਥੇ ਗਿਆਨੀ ਹਰਪ੍ਰੀਤ, ਇਹ ਇੱਕ ਮਾਨਵਤਾ ਦੀ ਗੱਲ ਹੈ, ਇਨਸਾਨੀਅਤ ਦੀ ਗੱਲ ਹੈ, ਇੱਕ ਧਾਰਮਿਕ ਸੰਸਥਾ ਜਿਹੜਾ ਧਾਰਮਿਕ ਮੁਖੀ ਉਹਦਾ ਤੇ ਬਹੁਤ ਵੱਡੇ ਹਿਰਦਾ ਹੁੰਦਾ, ਇੰਨਾ ਸ਼ੁੱਧ, ਇੰਨਾ ਪਵਿੱਤਰ ਵੀ ਉਹਨੇ ਹਰ ਇੱਕ ਦੇ ਨਾਲ ਸਾਂਝ ਰੱਖਣੀ, ਹਰ ਇੱਕ ਨਾਲ ਪਿਆਰ ਪਿਆਰ ਨਾਲ ਫਤਿਹ ਬੁਲਾਉਣੀ ਆ।
ਹੂੰ
ਹੂੰ
ਤੇ ਜੇ ਉਹਨੇ ਕਰਾਈ ਤੇ ਇਹ ਮੈਨੂੰ ਲੱਗਦੀ ਹੈ ਬੜੀ ਵੱਡੀ ਈਰਖਾ ਵਾ, ਅੰਦਰ ਬਹੁਤ ਨਫ਼ਰਤ ਆ।
ਹੂੰ
ਤੇ ਜਿਹੜੇ ਦਸੰਬਰ ਦੇ ਹੁਕਮਨਾਮੇ ਹੋਏ ਆ ਨਾ ਜੀ, ਇਹ ਟਿੱਲ ਲਾ ਲੈਣ, ਉਹ ਬਦਲਨੇ ਨਹੀਂਗੇ।
ਜੀ।
ਹੂੰ
ਉਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਫਖਰੇ ਕੌਮ ਖੋਇਆ, ਉਹ ਖੋਇਆ, ਠੀਕ ਖੋਇਆ। ਸੌ ਸਾਲ ਉਹਨੇ ਪੰਥ ਨਾਲ ਧੋਖਾ ਕੀਤਾ। ਕਬੀਰ ਜਿਹੜੇ ਸੁਖਬੀਰ ਨੇ ਅੱਠ ਕਬੂਲਨਾਮੇ ਕਬੂਲ ਕੀਤੇ ਨੇ, ਅੱਠ ਗੁਨਾਹ
ਹੂੰ
ਹੂੰ
ਜਿਨ੍ਹਾਂ ਨੇ ਗੁਨਾਹ ਕਬੂਲ ਕੀਤੇ, ਅਸੀਂ ਕਿਸੇ ਦੇ ਗੁਨਾਹ ਕੀਤੇ, ਉਹ ਸੱਚੇ ਸੁੱਚੇ ਹੋ ਗਏ। ਤੇ ਜਿਹੜੇ ਧਾਰਮਿਕ ਪਦਵੀਆਂ ਤੇ ਬੈਠੇ ਨੇ, ਉਹ ਉਹ ਗੁਨਾਹ ਜਿਨ੍ਹਾਂ ਨੇ ਫੈਸਲਾ ਪੰਥ ਅਨੁਸਾਰ, ਪਰੰਪਰਾਵਾਂ ਅਨੁਸਾਰ, ਮਰਿਆਦਾ ਅਨੁਸਾਰ ਤੇ ਪੰਥਕ ਜਜ਼ਬੇ ਅਨੁਸਾਰ ਕੀਤਾ ਵਾ, ਲੋਕਾਂ ਦੀ ਭਾਵਨਾ ਅੰਦਰ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ।
ਹੂੰ ਚਲੋ, ਅੱਛਾ ਸੋਹਲ ਸਾਹਿਬ, ਇੱਕ ਮੇਰਾ
ਇਹਦੇ 'ਚ ਇਹ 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 ਜੋ ਗੁਰਮੁਖ ਸਿੰਘ ਜੀ, ਇਹ ਹੁਣ ਪੰਥ ਨੌਜਵਾਨਾਂ ਦੀ ਇਸ ਵੇਲੇ ਜ਼ਿੰਮੇਵਾਰੀ ਬਣਦੀ ਆ।
ਜੀ
ਆਹ ਜਿਹੜਾ ਪਰਿਵਾਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ, ਜਿਸ ਤਰ੍ਹਾਂ ਲੋਕੀ ਕਹਿੰਦੇ ਆ ਵੀ ਕਮਲਾ ਹੋ ਚੱਲਿਆ, ਇਹ ਇੱਕ ਜਿਹੜੀ ਮਗਰ ਬੈਠਿਆਂ ਦੀ ਸੋਚ ਬਣਾ ਰਹੀ ਆ, ਇਹਦੇ ਸਾਰੇ ਦਾ ਸਾਰਾ ਜਿਹੜਾ ਜ਼ਿੰਮੇਵਾਰ ਆ ਹਰਜਿੰਦਰ ਸਿੰਘ ਧਾਮੀ ਆ, ਜਿਹੜਾ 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 ਸੰਸਥਾ ਦਾ ਸੱਤਿਆਨਾਸ਼ ਕਰ।
ਜੀ ਜੀ ਅੱਛਾ ਸੋਹਲ ਸਾਹਿਬ, ਸੋਹਲ ਸਾਹਿਬ ਮੇਰਾ ਇੱਕ ਸਵਾਲ ਹੈ ਜੀ। ਸੋਹਲ ਸਾਹਿਬ ਮੇਰਾ ਇੱਕ ਸਵਾਲ ਹੈ, ਜਿਵੇਂ ਕੱਲ ਆਪਾਂ ਤਾਜ਼ਾ ਘਟਨਾਕ੍ਰਮ, ਚਲੋ ਕੱਲ ਤੇ ਆਪਾਂ ਦੇਖਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਜਿਹੜੀ ਮਹਿੰਗੀ ਪੈ ਗਈ, ਆਪਾਂ ਮੁਲਾਕਾਤ ਹੀ ਕਹਾਂਗੇ ਉਹਨੂੰ, ਚਾਹੇ ਉਹ ਜੱਫੀ ਪਾ ਕੇ ਕੀਤੀ ਹੈ, ਚਾਹੇ ਗੱਲਾਂ ਕਰਕੇ ਸਿਰ ਜੋੜ ਕੇ ਕੀਤੀ, ਉਹ ਇੱਕ ਮੁਲਾਕਾਤ ਹੀ ਸੀਗੀ, ਇੱਕ
ਹਾਂਜੀ ਹਾਂਜੀ
ਹੂੰ
ਸਬੱਬ ਬਣਿਆ ਧਾਰਮਿਕ ਪ੍ਰੋਗਰਾਮ ਦਾ।
ਹਾਂਜੀ ਹਾਂਜੀ
ਤਾਂ ਹੁਣ ਬੀਬੀ ਸਤਵੰਤ ਕੌਰ ਡਿਪਟੀ ਡਾਇਰੈਕਟਰ ਨੇ ਐਸਜੀਪੀਸੀ ਦੇ, ਤਾਂ ਉਹ ਵਿਰੋਧੀ ਧਿਰ ਦੇ ਨਾਲ ਹੈ, ਕੀ ਲੱਗਦਾ ਕਿ ਅਗਲੀ ਵਾਰੀ ਉਹਨਾਂ ਦੀ ਆ ਸਕਦੀ ਹੈ, ਅਗਲਾ ਸਮਾਂ ਹੁਣ ਬਦਲੀ ਦਾ ਜਾਂ ਜਿਵੇਂ ਵੀ ਉਹਨਾਂ ਦਾ?
ਹੂੰ ਹਾਂਜੀ। ਇਹਨਾਂ ਦੇ ਵਿੱਚ ਇਸ ਉੱਤੇ ਤੇ ਮੈਨੂੰ ਲੱਗਦਾ ਜੀ ਇਹਨਾਂ 'ਚ ਅਬਦਾਲੀ ਦੀ ਸੋਚ ਇਹਨਾਂ ਦੇ ਵਿੱਚ ਐਂਟਰ ਕਰ ਗਈ ਆ।
ਹੂੰ
ਇਹ ਕਿਤੇ ਵੀ ਜਿੱਦਾਂ ਉਹਨੇ ਹਰਿਮੰਦਰ ਸਾਹਿਬ ਨੂੰ ਬਰੂਦਾਂ ਬਰੂਦ ਨਾਲ ਉਡਾਇਆ ਸੀਗਾ, ਪਰ ਮੁੜ ਕੇ ਉਹਨਾਂ ਸਿੱਖਾਂ ਨੇ ਉਹਦੀਆਂ ਬਾਹਾਂ ਬੰਨ੍ਹ ਕੇ ਫੌਜ ਤੋਂ ਉਹਨਾਂ ਕੋਲ ਉਹਨਾਂ ਕੋਲ ਮੁੜ ਕੇ ਜਿਹੜਾ ਹੈ ਨਾ ਸਰੋਵਰ ਪੂਰਾ ਖਾਲੀ ਕਰਾਇਆ ਤੇ ਨਵਾਂ ਹਰਿਮੰਦਰ ਸਾਹਿਬ ਬਣਾਇਆ ਸੀ।
ਹੂੰ ਹੂੰ
ਇਹਨਾਂ ਦੀ ਸੋਚ ਮਿਲ ਗਈ ਹੈ। ਸਤਵੰਤ ਕੌਰ ਵੇਖੋ ਉਸ ਪਰਿਵਾਰ ਦੀ ਆ, ਉਹ ਸਾਡੀ ਉਸ ਸ਼ਖਸ ਦੀ ਸ਼ਹੀਦ ਦੀ ਬੇਟੀ ਆ, ਸੰਤਾਂ ਦੇ ਉਹਨਾਂ ਦੀ ਪੋਤਰੀ ਆ।
ਹੂੰ ਜੀ ਜੀ।
ਜੇ ਇਹਨਾਂ ਨੇ ਕੋਈ ਐਸਾ ਪਹਿਲਾਂ ਵੀ ਹਰਮੇਸ਼ਿੰਦਰ ਗਰੇਵਾਲ ਨੇ ਇੱਕ ਹਰਕਤ ਕੀਤੀ ਸੀ, ਉਹਨਾਂ ਦੇ ਵਿਰੁੱਧ ਬਿਆਨ ਦਿੱਤਾ ਸੀ ਤੇ ਮੁੜ ਕੇ ਉਹਨਾਂ ਦੀ ਘੋੜੀ ਨਵਾਈ ਤੇ ਮੁੜ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਮਾਫੀ, ਰਿਟਨ ਮਾਫੀ ਮੰਗੀ ਆ।
ਹੂੰ ਹੂੰ
ਤੇ ਜੇ ਇਸ ਲਈ ਇਹ ਕਹੀ ਕੋਈ ਕਾਰਵਾਈ ਕੀਤੀ, ਹਰਜਿੰਦਰ ਸਿੰਘ ਧਾਮੀ ਧਾਮੀ ਸਾਹਿਬ ਆਪਣੀਆਂ ਵਿਚਾਰ ਕਰ ਲਓ ਕਿ ਤੁਸੀਂ ਪੰਥ ਦੇ ਵਿੱਚ ਰਹਿਣਾ ਕਿਸ ਤਰ੍ਹਾਂ ਰਹਿਣਾ।
ਹੂੰ ਠੀਕ
ਇਹ ਇਹ ਇਹਦੀ ਮੈਂ ਦੱਸਾਂ ਜੀ ਸਰ ਗੁਰਮੁਖ ਸਿੰਘ ਜੀ, ਸੰਸਥਾਵਾਂ ਮੁਖੀ ਹੁੰਦੇ ਆ, ਉਹਨਾਂ ਦੀ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਹੁੰਦੀਆਂ।
ਹੂੰ
ਉਹਨਾਂ ਨੇ ਹਰ ਚੀਜ਼ ਨੂੰ ਬੜਾ ਜਿਹੜੇ ਵਿਚਾਰ ਕਰਕੇ ਬੈਲੈਂਸ ਕਰਕੇ ਰੱਖਣ ਦਾ ਵੀ ਸਾਡੇ ਸ਼ਖਸੀਅਤ ਕੌਣ ਨੇ, ਆਹ ਕੌਣ ਨੇ, ਇਹਨਾਂ ਦਾ ਸਤਿਕਾਰ ਕੀ ਬਣਦਾ, ਇਹਨਾਂ ਨੂੰ ਆਪਾਂ ਨੇ ਮਾਣ ਸਤਿਕਾਰ ਕਿੰਨਾ ਦੇਣਾ। ਜਦੋਂ ਤੁਸੀਂ ਮਾਣ ਸਤਿਕਾਰ ਛੱਡ ਬੈਠੋਗੇ ਤਾਂ ਵੀ ਸੰਸਥਾ ਦਾ ਤੁਸੀਂ ਸੱਤਿਆਨਾਸ਼ ਕਰ ਦੋ।
ਠੀਕ ਠੀਕ ਹੈ ਠੀਕ ਹੈ ਸੋਹਲ ਸਾਹਿਬ, ਤੁਹਾਡਾ ਸਵਾਗਤ, ਬਹੁਤ ਬਹੁਤ ਧੰਨਵਾਦ ਸੋਹਲ ਸਾਹਿਬ। ਸੋ ਬਿਲਕੁਲ ਆਪਾਂ ਜਿਵੇਂ ਅਮਰਜੀਤ ਸੁਣਿਆ ਕਿ ਸੋਹਲ ਸਾਹਿਬ ਉਹਨਾਂ ਨੇ ਆਪਣੀ ਜਿਹੜੀ ਗੱਲਬਾਤ ਰੱਖੀ ਹੈ, ਪਰ ਹੁਣ ਜਿਹੜੀ ਗੱਲ ਇਹ ਹੈ ਕਿ ਜਿਹੜੇ ਫੈਸਲੇ ਆ, ਜਿਵੇਂ ਆਪਾਂ ਐਸਜੀਪੀਸੀ ਦੇ ਫੈਸਲੇ ਕਹਿ ਰਹੇ ਆ, ਉਹ ਜੇ ਗਿਆਨੀ ਹਰਪ੍ਰੀਤ ਸਿੰਘ ਵਾਲਾ ਕਹਿ ਲਓ, ਦੇਖੋ ਗਿਆਨੀ ਹਰਪ੍ਰੀਤ ਸਿੰਘ ਤੇ ਇੱਕ ਇਹ ਤਾਂ ਚੀਜ਼ ਹੈ ਕਿ ਉਹ ਕਹਿੰਦੇ ਵੀ ਸਭ ਤੋਂ ਮੋਹਰੀ ਜਿਹੜਾ ਭੂਮਿਕਾ ਉਹਨਾਂ ਦੀ ਸੀ, ਪਰ ਹੁਣ ਉਹ ਇੱਕ ਮੋਹਰੀ ਭੂਮਿਕਾ ਦੇ ਨਾਲ ਨਾਲ ਹੁਣ ਇੱਕ ਸ਼ਰੀਕ ਵੀ ਨੇ।
ਹੂੰ ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਉਹ ਸੁਖਬੀਰ ਬਾਦਲ ਦੇ ਸ਼ਰੀਕ ਵੀ ਹੈ।
ਹੂੰ
ਤਾਂ ਹੁਣ ਇਸ ਤੋਂ ਬਾਅਦ ਹੁਣ ਉਹਨਾਂ ਦਾ ਕੁਝ ਨਹੀਂ ਕਰ ਸਕਦੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਜੋ ਹੋਣਾ ਸੀ ਉਹ ਪਹਿਲਾਂ ਹੋ ਗਿਆ।
ਹੂੰ
ਤਾਂ ਇਸ ਕਰਕੇ ਇਹ ਹੈ ਕਿ ਜਿਹੜਾ ਗਿਆਨੀ ਹਰਪ੍ਰੀਤ, ਜਿਹੜੇ gyani sultan singh ਦੀ ਜਿਹੜੀ ਬਦਲੀ ਹੈ, ਜਿਹੜਾ ਉਹ ਤਬਾਦਲਾ ਕੀਤਾ, ਉਹਦਾ ਵਿਰੋਧ ਹੋ ਰਿਹਾ, ਚਾਹੇ ਉਹ ਕਿਤੇ ਅੰਦਰੂਨੀ ਤੌਰ ਤੇ ਹੋ ਰਿਹਾ, ਚਾਹੇ ਕੋਈ ਸਾਹਮਣੇ ਤੋਂ ਆ ਕੇ ਕਰ ਰਿਹਾ, ਪਰ ਉਹਦਾ ਜਿਹੜਾ ਵਿਰੋਧ ਆ ਖਾਸ ਕਰਕੇ ਉਹਦੇ 'ਚ ਐਸਜੀਪੀਸੀ ਹੈ ਜਿਹੜੀ, ਐਸਜੀਪੀਸੀ ਨੂੰ ਜ਼ਰੂਰ ਲੋਕ ਹੈ ਜਿਹੜਾ ਉਹ ਲੰਮੇ ਹੱਥੀ ਲੈ ਰਹੇ।
ਠੀਕ ਹੈ ਰਵਾਣਾ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਗਿਆਨੀ ਸੁਲਤਾਨ ਸਿੰਘ ਦਾ ਜਿਹੜਾ ਤਬਾਦਲਾ ਕੀਤਾ ਗਿਆ, ਤਾਂ ਕਾਰਨ ਕੀ ਹੈ ਕਿ ਵਾਕਈ ਉਹ ਜਿਹੜੀ ਜੱਫੀ ਪਈ ਹੈ ਜਾਂ ਫਿਰ ਉਹ ਮਿਲਣੀ ਹੋਈ ਹੈ, ਉਸ ਕਰਕੇ ਜਿਹੜਾ ਉਹਨਾਂ ਦਾ ਜਿਹੜਾ ਤਬਾਦਲਾ ਕੀਤਾ ਗਿਆ, ਕਿ ਵਾਕਈ ਉਹ ਜੱਫੀ ਜਿਹੜੀ ਉਹ ਮਹਿੰਗੀ ਪੈ ਗਈ, ਕਿ ਹੁਣ ਉਹਨਾਂ ਨੂੰ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਜਿਹੜਾ ਹੁਣ ਡਿਊਟੀ ਜਿਹੜੀ ਆ ਉਹ ਹੋਰ ਜਗ੍ਹਾ ਤੇ ਜਿਹੜੀ ਆ ਨਿਭਾਉਣੀ ਪਵੇਗੀ ਜਿੱਥੇ ਉਹਨਾਂ ਦਾ ਤਬਾਦਲਾ ਕੀਤਾ ਗਿਆ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੇ ਲੈ ਕੇ ਜਾਂ ਧਾਰਮਿਕ ਕਿਸੇ ਇਸ਼ੂ ਨੂੰ ਲੈ ਕੇ ਜਿਹੜੀ ਹੈ ਵਿਸ਼ੇਸ਼ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।